ਕੀ ਕਰਾਂ? ਇਹ ਤੇ ਪੁੱਛਦੇ ਹੀ ਨਹੀਂ ਆ, ਨਾ ਕਿਤੇ ਦਵਾਈ ਲਿਆ ਕੇ ਦਿੰਦੇ ਆ, ਨਾ ਕਿਤੇ ਪੁੱਛਦੇ ਵੀ ਉਹ ਖਾਣਾ ਪੀਣਾ ਵਾ ਜਾਂ ਨਹੀਂ। ਇੰਨਾ ਹਾਲ ਮਾੜਾ ਵਾ। ਕੀ ਕਰਾਂ ਮੈਂ? ਕੁੜੀ ਨੂੰ ਨਾ ਕਿਤੇ ਫੋਨ ਕਰਾਂ, ਨਹੀਂ ਤੇ ਇਹਨਾਂ ਤੇ ਆਪਣੀ ਪੈਲੀ ਬਸ ਨਾਂ ਲਵਾਉਣੀ ਸੀ, ਲਵਾ ਲਈ ਆ। ਹੁਣ ਮੈਨੂੰ ਕਿੱਥੇ ਪੁੱਛਣਾ? ਦਵਾਈ ਦੇ ਵੱਲੋਂ ਤੇ ਪੁੱਛਿਆ ਹੀ ਨਹੀਂ ਵੀ ਲਿਆਉਣੀ ਆ ਕਿ ਨਹੀਂ। ਲੱਗਦਾ ਇਹਨਾਂ ਨੇ ਪੈਲੀ ਆਪਣੇ ਨਾਂ ਲਵਾਉਣੀ ਸੀ, ਤਾਂ ਹੀ ਮੈਨੂੰ ਸੇਵਾ ਮੇਰੀ ਕਰਦੇ। ਮੈਨੂੰ ਲੱਗਦਾ ਜੋਤ ਨੇ ਕਿਹਾ ਹੋਣਾ, ਮੈਂ ਤਾਂ ਇਹ ਸੋਚਦੀ ਵੀ ਤਾਂ ਕਰਕੇ ਸੇਵਾ ਕਰਦੇ ਆ ਮੇਰੀ। ਉੱਧਰੋਂ ਮੁੱਖੇ ਹੋਣਾ ਨੇ ਕਿਹਾ ਹੋਣਾ, ਸਮਝਾਇਆ ਹੋਣਾ, ਪਰ ਨਹੀਂ, ਇਹ ਲਾਲਚੀ ਸੀ। ਇਹਨਾਂ ਮੈਨੂੰ ਤਾਂ ਕਰਕੇ ਡੇ ਦੇ ਸੀ ਸਾਂਭਣ ਵੀ ਪੈਲੀ ਨਾਂ ਲਵਾ ਲੈਂਦੇ ਆ। ਹੁਣ ਇਹਨਾਂ ਨੇ ਮੈਨੂੰ ਕਿੱਥੋਂ ਪੁੱਛਣਾ? ਹੁਣ ਤਾਂ ਭਾਵੇਂ ਮੰਜੀ ਤੇ ਮਰ ਜਾ ਇੱਦਾਂ ਹੀ ਤੜਫ ਤੜਫ ਕੇ। ਚੱਲ ਜੋ ਕਰਮਾਂ 'ਚ ਉਹੀ ਆ, ਕੀ ਕਰਨਾ।
ਹੁਣ ਕੋਠੇ ਤੇ ਬੈਠੇ ਕੀ ਕਰਨ ਡੇ ਆ? ਮੇਰੀ ਗੱਲ ਸੁਣੋ, ਤੁਸੀਂ ਇੱਥੇ ਬੈਠੇ ਕੀ ਕਰਨ ਡੇ ਆ?
ਕਰਨਾ ਸੰਦੀਪ ਕੀ ਆ?
ਹੁਣ ਤੇ ਸਭ ਕੁਝ ਵਧੀਆ ਹੋ ਗਿਆ ਵਾ, ਹੁਣ ਤੇ ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਆ।
ਮੈਂ ਵੀ ਤਾਂ ਉੱਤੇ ਆ ਕੇ ਬੈਠਾ ਸੀ, ਥੱਲੇ ਕਰਾਂ ਕੀ? ਬਿਮਾਰ ਹੈਗੀ ਆ, ਉਹਦੇ ਲਾਗੇ ਜਾ ਕੇ ਕੀ ਕਰਾਂ?
ਮੇਰੇ ਦਿਲ ਨੂੰ ਵੀ ਨਾ ਸਕੂਨ ਮਿਲ ਗਿਆ ਵਾ ਕਿ ਇਹ ਘਰ ਮੇਰਾ ਹੋ ਗਿਆ ਹੁਣ।
ਉਹੀ ਤੈਨੂੰ ਮੈਂ ਕਹਿਣ ਡਿਆ ਵਾਂ, ਹੁਣ ਹੀ ਫਾਇਦਾ ਸਾਨੂੰ। ਇਹਨਾਂ ਦਾ ਸਾਨੂੰ ਇਦਾਂ ਲੱਗਦਾ ਸੀ ਸਾਡੇ ਕੋਲ ਹੈ ਹੀ ਕੁਝ ਨਹੀਂ ਆ।
ਜੇ ਹੁਣ ਜੋਤ ਨੇ ਆ ਕੇ ਇੱਥੇ ਚੌਧਰ ਜਮਾਈ ਨਾ, ਤੇ ਮੈਂ ਚੰਗੀ ਤਰ੍ਹਾਂ ਨਾਲ ਭਜਾਉਣਾ ਇੱਥੋਂ ਨੂੰ।
ਉਹ ਸੰਦੀਪ, ਹੁਣ ਜਿੱਦਾਂ ਮਰਜ਼ੀ ਕਰੀ, ਸਭ ਕੁਝ ਤੇਰੇ ਹੱਥ ਵੱਸ ਵਾ।
ਚੱਲ ਆ ਵੀ ਵਧੀਆ ਹੋ ਗਿਆ, ਸਾਨੂੰ ਬਹਾਨਾ ਮਿਲ ਗਿਆ, ਨਾਲੇ ਮੰਮੀ ਦੀ ਸੇਵਾ ਕਰਤੀ। ਇਸੇ ਬਹਾਨੇ ਨਾ ਮੰਮੀ ਨੇ ਪੈਲੀ ਨਾ ਕਰਤੀ ਸਾਡੇ, ਉਦਾਂ ਕਿੱਥੇ ਕਰਨੀ ਸੀ ਉਹਨਾਂ ਨੇ।
ਉਹ ਉਦਾਂ ਕਿੱਥੇ ਕਰਨੀ ਸੀ? ਉਹ ਤੇ ਮੈਂ ਲੈ ਗਿਆ ਨਾ, ਉੱਥੇ ਫੋਟੋ ਹੋ ਗਈ ਤੇ ਉਹ ਬੰਦਾ ਕਹਿੰਦਾ ਹੁਣ ਕੋਈ ਗੱਲ ਨਹੀਂ ਹੈ।
ਮੈਨੂੰ ਤੇ ਬਸ ਇਹੀ ਡਰ ਸੀ ਕਿਤੇ ਮੰਮੀ ਜੋਤ ਨੂੰ ਨਾ ਦੱਸ ਦੇਣ।
ਨਹੀਂ, ਫੋਨ ਮੈਂ ਤਾਂ ਘਰ ਛੱਡ ਗਿਆ ਸੀ। ਜੇ ਜੋਤ ਦਾ ਫੋਨ ਆਇਆ ਵੀ ਨਾ ਤੇ ਮੈਨੂੰ ਆਉਣਾ ਸੀ, ਮੈਂ ਕਹਿਣਾ ਸੀ ਦਵਾਈ ਲੈਣ ਆਏ ਆ।
ਆਹ ਵਧੀਆ ਆ ਵੀ ਵਧੀਆ ਕੀਤਾ। ਪਏ ਆ ਲੰਮੇ, ਮੈਂ ਨਹੀਂ ਬੁਲਾਇਆ ਉਹਨਾਂ ਨੂੰ।
ਉਹ ਦੇ ਦੇਣਾ ਸੀ ਮਾੜਾ ਮੋਟਾ ਕੁਛ।
ਮੈਂ ਕੀ ਕੀ ਦੇਈ ਜਾਵਾਂ? ਸਾਰਾ ਦਿਨ ਖੱਪ ਜਾਂਦੀ ਆ ਮੈਂ, ਕਦੀ ਕੁਝ ਬਣਾ ਤੇ ਕਦੀ ਕੁਝ ਬਣਾ।
ਉਹ ਮੈਂ ਤੇ ਕਹਿਣਾ ਵਾ ਇਹਨੂੰ ਕੁਝ ਹੋ ਜਾਏਗਾ ਠਾਂ।
ਸਾਡੇ ਕੋ ਆਪਣਾ ਧਿਆਨ ਰੱਖਿਆ ਨਹੀਂ ਜਾਂਦਾ ਤੇ ਇਹਦਾ ਕਿੰਨੇ ਰੱਖਣਾ ਵਾ?
ਉਹ ਹੋਵੇ ਠਾਂ ਗਾ, ਇਹਦਾ ਮਾੜਾ ਮੋਟਾ ਕਰਕੇ ਇਹਨੂੰ ਤੋੜੀਏ ਇਹਨੂੰ ਕਿਤੇ।
ਮੈਨੂੰ ਇਹ ਆ ਜੋਤ ਨਾ ਕਿਤੇ ਕਵੇ ਕਿ ਇਹਨਾਂ ਨੇ ਪੈਲੀ ਆਪਣੇ ਨਾਂ ਕਰਾ ਲਈ ਆ।
ਜੋਤ ਨੇ ਕੋ ਕਹਿਣਾ ਵਾ? ਜੇ ਕਹੋਗੀ, ਮੈਂ ਕਹਿਣਾ ਮੈਨੂੰ ਪੈਸੇ ਚਾਹੀਦੇ ਸੀ, ਮੈਂ ਲਿਮਟ ਬਣਾਉਣੀ ਸੀ, ਤਾਂ ਹੀ ਨਾ ਕਰਵਾਈ ਹੈ।
ਅਵਲ ਤਾਂ ਮੈਂ ਇੱਥੇ ਵੜਨ ਨਹੀਂ ਦੇਣੀ ਉਹ, ਮੈਨੂੰ ਤਾਂ ਚੰਗੀ ਨਹੀਂ ਲੱਗਦੀ ਉਹ।
ਕੋਈ ਆਵੇ, ਸੌ ਵਾਰੀ ਆਵੇ, ਕਹਿਣਾ ਕਿਉਂ ਉਹਨੇ? ਨਾਲੇ ਪੈਲੀ ਮੇਰੀ ਸੀ ਤੇ ਮੇਰੇ ਨਾਲ ਹੀ ਹੋਣੀ ਸੀ।
ਉਦੋਂ ਵੇਖਿਆ ਕਿੱਦਾਂ ਬੋਲ ਕੇ ਗਈ ਸੀ, ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਦੇ। ਸਾਨੂੰ ਪਤਾ ਹੁੰਦਾ ਤੇ ਫੇਰ ਹੀ ਨਿਕਲਣਾ ਸੀ ਬਾਹਰ।
ਉਹ ਤਾਂ ਮਾੜਾ ਮੋਟਾ ਬੁਲਾ ਲਿਆ ਸੀ ਨਾ, ਹੁਣ ਆਊਗੀ ਨਾ, ਇਹਨੂੰ ਬੁਲਾਉਣਾ ਹੀ ਨਹੀਂ ਆ, ਜੋ ਮਰਜ਼ੀ ਕਹਿੰਦੀ ਰਵੇ।
ਚਲੋ ਠੀਕ ਆ, ਤੇ ਆਜੋ ਥੱਲੇ ਫਿਰ ਚਾਹ ਘੁੱਟ ਪੀਨੇ ਆ।
ਚਲ ਹੁਣ ਮੈਂ ਆ ਗਿਆ।
ਆਜੋ।
ਥੱਲੇ ਆ ਕੀ ਕਰਾਂ ਮੈਂ? ਮਾਤਾ ਨੂੰ ਵੇਖੀ ਜਾਵਾਂ, ਬਿਮਾਰ ਪਈ ਆ, ਕਦੀ ਉਹਨੂੰ ਕਿਤੇ ਲੈ ਜਾਓ, ਕਦੀ ਉਹਨੂੰ ਕਿਤੇ ਲੈ ਜਾਓ। ਸਾਡੇ ਕੋਲ ਨਹੀਂ ਪੈਸੇ ਹੈਗੇ ਹੁਣ ਦਵਾਈਆਂ ਲਿਆਉਣ ਨੂੰ।
ਸੰਦੀਪ ਪੁੱਤ, ਮੈਨੂੰ ਕੁਛ ਬਣਾ ਦੇ, ਮੈਂ ਪਤਾ ਨਹੀਂ ਕੀ ਹੋਣ ਡਿਆ ਮੈਨੂੰ।
ਮੰਮੀ ਰੋਟੀ ਬਣੀ ਹੈ, ਖਾ ਲੈਂਦੇ।
ਰੋਟੀ ਨਹੀਂ ਪੁੱਤ ਮੈਨੂੰ ਲੰਘਣ ਡਈ। ਪੁੱਤ ਮੇਰੇ ਤੇ ਸਾਰ ਪੈਣ ਡਿਆ, ਮੈਨੂੰ ਰੋਟੀ ਨਹੀਂ ਕੀ ਲੰਘਣ ਡਈ।
ਮੰਮੀ ਦਵਾਈਆਂ ਨਾਲ ਸਾੜ ਪੈਂਦਾ ਹੋਣਾ ਵਾ, ਕੋਈ ਗੱਲ ਨਹੀਂ, ਰੋਟੀ ਖਾ ਲਓ, ਠੀਕ ਹੋ ਜਾਣਾ ਵਾ। ਤੇ ਮੇਰੇ ਕੋਲ ਨਹੀਂ ਬਣਦੀ ਖਿਚੜੀ।
ਪੁੱਤ ਏਦਾਂ ਏਦਾਂ ਨਾ ਨਾ ਕਰ ਪੁੱਤ, ਮੇਰੇ ਕੋਲ ਨਹੀਂ ਲੰਘਦੀ ਰੋਟੀ, ਨਹੀਂ ਲੰਘਦੀ।
ਮੰਮੀ ਮੈਂ ਸਾਰਾ ਦਿਨ ਕੰਮ ਲੱਗੀ ਰਹਿਨੀ ਆ ਤੇ ਕੀ ਕੀ ਕਰਾਂ ਮੈਂ? ਤੁਸੀਂ ਤੇ ਮੈਨੂੰ ਨੌਕਰਾਣੀ ਸਮਝਿਆ ਵਾ, ਸੰਦੀਪ ਆਹ ਕਰ ਲਾ, ਸੰਦੀਪ ਉਹ ਕਰ ਲਾ।
ਹੁਣ ਤੁਸੀਂ ਟਾਈਮ ਸਾਂਭ ਲਿਆ ਆਪਣਾ, ਤਾਂ ਹੀ ਨਹੀਂ ਮੈਨੂੰ ਪੁੱਛਣ ਡੇ।
ਕਾਹਦਾ ਮੰਮੀ ਟਾਈਮ ਸਾਂਭ ਲਿਆ ਸੀ?
ਜੇ ਕੱਲ੍ਹ ਤੁਸੀਂ ਮੈਨੂੰ ਕਹਿੰਦੇ ਵੀ ਦਵਾਈ ਲਿਆ ਕੇ ਦਵਾਂ, ਦਵਾਈ ਵੀ ਨਾ ਦਿੱਤੀ।
ਤੇ ਮੰਮੀ ਤੁਹਾਨੂੰ ਇੰਨੀਆਂ ਦਵਾਈਆਂ ਖਵਾਤੀਆਂ ਵਾ।
ਤੇ ਦਵਾਈ ਤੁਸੀਂ ਲਿਆ ਕੇ ਦੇਣੀ, ਕਿਹਨੇ ਲਿਆ ਕੇ ਦੇਣੀ?
ਮੰਮੀ ਪਹਿਲੀਆਂ ਦਵਾਈਆਂ ਤੁਹਾਡੇ ਕੋਲ ਖਾਧੀਆਂ ਨਹੀਂ ਜਾਣ ਡੀਆਂ, ਹੋਰ ਕਿੰਨੀ ਕੁ ਲਿਆ ਕੇ ਦਈਏ ਤੁਹਾਨੂੰ?
ਖਾਧੀ ਤੇ ਹੈ ਵਾ, ਹੋਰ ਕਿੱਦਾਂ ਖਾਣੀ? ਮੇਰੇ ਕੋਲ ਨਹੀਂ ਕੁਛ ਹੋਣ ਡਿਆ, ਤਾਂਹੀਓ ਨਹੀਂ ਮੈਂ ਕਹਿਣ ਡਈ ਹਾਂ ਮੈਨੂੰ ਲਿਆ ਕੇ ਦਿਓ ਦਵਾਈ। ਜੇ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਮੇਰਾ ਮ ਕਿੰਨਾ ਹਾਲ ਮਾੜਾ ਵਾ।
ਤੇ ਮੰਮੀ ਫਿਰ ਜਾ ਕੇ ਲੈ ਆਓ ਦਵਾਈ।
ਫਿਰ ਮੈਂ ਜੋਤ ਨੂੰ ਕਹਿੰਦੀ ਹਾਂ, ਜੋਤ ਨੂੰ ਕਹਿ ਦੂੰ।
ਜੋਤ ਨੂੰ ਕਿਉਂ ਕਹਿਣਾ ਵਾ?
ਆਹੋ ਫਿਰ ਤੁਸੀਂ ਤੁਸੀਂ ਤੇ ਪੁੱਛਣ ਹੀ ਡਏ ਤੇ ਫਿਰ ਜੋਤ ਨੂੰ ਕਹਿਣਾ ਫਿਰ ਮੈਂ।
ਆਪ ਚੱਲ ਜਾਓ ਤੁਸੀਂ। ਮੰਮੀ ਉਹੀ ਗੱਲ ਕੀਤੀ ਨਾ, ਇੰਨਾ ਤੁਹਾਡਾ ਕੀਤਾ ਫਿਰ ਵੀ ਸਿਰ 'ਚ ਖੇਹ ਪਾਉਣ ਡੇ ਸਾਡੇ।
ਕੀਤਾ ਤੁਸੀਂ ਮੈਨੂੰ ਲੱਗਦਾ ਜੋ ਕੀਤਾ ਉਹ ਕਰ ਲਿਆ ਵਾ, ਤਾਂਹੀਓ ਨਹੀਂ ਮੈਨੂੰ ਦਵਾਈ ਪੁੱਛਣ ਡਏ ਹੁਣ।
ਕੀ ਕਰ ਲਿਆ ਸੀ?
ਆਹੋ
ਸਭ ਕੁਝ ਤੁਹਾਨੂੰ ਲਿਆ ਕੇ ਦਈਦਾ ਵਾ, ਫਿਰ ਕਿਹੜਾ ਨਾ ਕੀਤਾ ਤੁਸੀਂ?
ਹੁਣ ਕਿੱਥੋਂ ਪੁੱਛਣਾ ਹੁਣ ਤੁਸੀਂ?
ਉੱਠ ਕੇ ਤੇ ਖਿਚੜੀ ਬਣਾ ਲਓ, ਮੇਰੇ ਕੋਲ ਨਹੀਂ ਬਣਦੀ।
ਹੁਣ ਇਹਨਾਂ ਦਾ ਮਤਲਬ ਨਿਕਲ ਗਿਆ, ਹੁਣ ਨਾ ਦਵਾਈ ਕਿੱਥੋਂ ਪੁੱਛਣੀ ਮੈਨੂੰ? ਆਹੋ ਹੁਣ ਭਾਵੇਂ ਮੈਂ ਭੁੱਖੀ ਰਵਾਂ ਤੇ ਭਾਵੇਂ ਮੈਂ ਰੋਲਾਂ ਤੇ ਭਾਵੇਂ ਮਰਾਂ, ਉਹਨਾਂ ਨੂੰ ਕੀ। ਦਲਜੀਤ ਪੁੱਤ ਇੱਧਰ ਆ।
ਹੁਣ ਕੀ ਹੋ ਗਿਆ ਮਾਤਾ?
ਕੀ ਹੋ ਗਿਆ ਪੁੱਤ? ਮੈਨੂੰ ਆਂਦੀ ਵੀ ਰੋਟੀ ਖਾ ਲਾ, ਮੈਨੂੰ ਨਹੀਂ ਲੰਘਦੀ ਰੋਟੀ, ਤੇ ਖਿਚੜੀ ਮੈਂ ਕਿਹਾ ਬੁਰਕੀ ਬਣਾ ਦੇ, ਨਹੀਂ ਬਣਾ ਕੇ।
ਉਹ ਰੋਟੀ ਖਾਓਗੇ ਤੇ ਫੇਰ ਹੀ ਆਸਰਾ ਹੋਣਾ ਮਾੜਾ ਮੋਟਾ।
ਪੁੱਤ ਨਹੀਂ ਰੋਟੀ ਲੰਘਦੀ ਮੈਨੂੰ, ਮੇਰੇ ਤੇ ਕੁਛ ਹੁੰਦਾ ਰਗਾਂ ਦੇ ਵਿੱਚ, ਮੈਂ ਕੀ ਕਰਾਂ?
ਕਿੰਨੀ ਕੁ ਖਿਚੜੀ ਖਾਈ ਜਾਣੀ ਆ? ਹੁੰਦਾ ਪਤਾ ਨਹੀਂ ਕੀ ਆ, ਦਵਾਈ ਵੀ ਖਾਈ ਜਾਣ ਡੇ ਹੋ ਤਾਂ ਵੀ ਠੀਕ ਨਹੀਂ ਹੋਣ ਡੇ ਤੁਸੀਂ।
ਪੁੱਤ ਤੂੰ ਵੀ ਇਦਾਂ ਹੀ ਕਰਨ ਡਿਆ ਪਿਆ ਜਿੱਦਾਂ ਉਹ ਕਰਦੀ ਆ।
ਮੰਮੀ ਕਰਨਾ ਕੀ ਆ, ਦਵਾਈ ਹੁਣ ਮੈਂ ਲਿਆ ਕੇ ਦਿੱਤੀ ਆ, ਇਹ ਤੋਂ ਵੱਧ ਕੀ ਕਰਾਂ?
ਤੇ ਮੈਨੂੰ ਤੇ ਉਦਾਂ ਹੀ ਤੂੰ ਦਵਾਈ ਕਿੱਥੋਂ ਦਵਾਈ ਨਾ ਹੀ ਕੀਤਾ ਸੀ, ਤੂੰ ਤੇ ਪੈਲੀ ਪੁਲੀ ਨਾ ਆਪਣੇ ਕਰਕੇ ਤੇ ਆ ਗਿਆ ਵਾਂ। ਜਿਹੜਾ ਕੰਮ ਤੇਰਾ ਕਰਨਾ ਤੂੰ ਕਰ ਲਿਆ।
ਮੰਮੀ, ਉਹ ਵੀ ਕੰਮ ਜ਼ਰੂਰੀ ਸੀ, ਪੈਸੇ ਮੈਨੂੰ ਚਾਹੀਦੇ ਸੀ।
ਪੈਸੇ ਕਿੱਥੋਂ ਤੂੰ ਕੀਤੇ? ਮੈਨੂੰ ਨਹੀਂ ਪਤਾ ਕੁਛ ਵੀ ਕਰਵਾਇਆ ਤੂੰ।
ਉਹ ਲਿਮਟ ਬਣਾਉਣੀ ਹੈ ਜੇ, ਇੰਨੀ ਜਲਦੀ ਨਹੀਂ ਬਣਦੀ ਹੁੰਦੀ।
ਝੂਠ ਬੋਲਣ ਡਿਆ ਮੈਨੂੰ, ਮੈਨੂੰ ਪਤਾ। ਹੁਣ ਨਹੀਂ ਮੈਨੂੰ ਪੁੱਛਣਾ ਤੁਸੀਂ, ਮੈਨੂੰ ਹੁਣ ਨਹੀਂ ਪੁੱਛਣਾ ਲੱਗ।
ਤੇ ਬੈਠੇ ਰਹੋ, ਨਹੀਂ ਪੁੱਛਣਾ ਫਿਰ ਤੇ।
ਤੇ ਫਿਰ ਮੈਂ ਆਪਣੀ ਕੁੜੀ ਆਪਣੀ ਕੁੜੀ ਨੂੰ ਬੁਲਾਉਣੀ ਆ ਫਿਰ, ਹੁਣ ਕੀ ਕਰ।
ਹੋਰ ਇਹ ਤੋਂ ਵੱਧ ਕੀ ਕਰੀਏ? ਉਹ ਨਾ ਇੱਥੇ ਆਵੇ, ਉਹਨੂੰ ਕਹਿ ਦਿਓ।
ਕਿਉਂ ਨਾ ਆਵੇ?
ਉਹਨੇ ਇੱਥੇ ਆ ਕੇ ਕਰਨਾ ਵਾ?
ਅੱਛਾ, ਕੁੜੀ ਨੇ ਨਹੀਂ ਆਉਣਾ।
ਦਵਾਈ ਮਿਲਦੀ ਹੈ ਨਾ, ਰੋਟੀ ਪਾਣੀ ਮਿਲ ਡਿਆ ਵਾ ਨਾ?
ਇੱਕ ਉਦਣ ਹੀ ਦਵਾਈ ਤੂੰ ਮਾੜੀ ਜਿਹੀ ਲਿਆਤੀ, ਮੁੜ ਕੇ ਉਦਣ ਦਾ ਪੁੱਛਿਆ ਵਾ?
ਤਾਂ ਥੱਬਾ ਭਰਿਆ ਵਾ ਪਿਆ, ਖਾਓ ਉਹਨੂੰ।
ਕਿੱਦਾਂ ਪੈਂਦਾ ਵਾ, ਕਿੱਦਾਂ ਪੈਂਦਾ ਮੈਨੂੰ।
ਤੁਹਾਨੂੰ ਵੀ ਵੇਖੀ ਜੇ, ਸਾਨੂੰ ਕੋਈ ਕੰਮ ਹੈ ਨਹੀਂ ਨਾ ਹੋਰ।
ਕਿਤੇ ਉਹ ਜਿੰਦਾ ਹੁੰਦਾ, ਕਿਤੇ ਉਹਦੇ ਨਾਲ ਗ- ਦੁੱਖ ਸੁੱਖ ਫੋਲਦੀ। ਇਹਨਾਂ ਨੂੰ ਮੈਂ ਦੱਸ ਕੀ ਦੱਸਾਂ, ਮੇਰੇ ਨਾਲ ਕੀ ਕਰਨ ਦੇ ਨੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੈਂ ਹੁਣ ਮਰ ਜਾਣਾ ਏਦਾਂ ਹੀ ਰੋ ਰਲ ਕੇ।
ਮਾਂ ਪੁੱਤ ਨੇ ਪਤਾ ਨਹੀਂ ਕਿਉਂ ਰੌਲੀ ਪਾਈ ਆ ਹੁਣ, ਪਤਾ ਨਹੀਂ ਕੀ ਕਹਿਣ ਡੇ ਹੋਣੇ ਆ। ਕੋਈ ਨਹੀਂ, ਆਉਂਦੇ ਆ ਨਾ ਪੁੱਛਦੀ ਆ।
ਕੋਈ ਹੱਲ ਨਹੀਂ ਹੈ ਇਹਦਾ ਵੀ।
ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਸੁਣਾਉਣ ਦਾ ਵੀ ਆ।
ਕੀ ਸੁਣਾਉਣ ਡੇ?
ਪੈਲੀ ਤੁਸੀਂ ਨਾ ਕਰਾ ਲਈ, ਹੁਣ ਮੈਨੂੰ ਪੁੱਛਦੇ ਨਹੀਂ ਹੋ। ਆਹੋ ਗੱਲ ਮੈਨੂੰ ਕਹਿਣ ਡੇ, ਹੋਰ ਕੀ ਕਹਿਣਾ ਉਹਨਾਂ ਨੇ?
ਕਦੀ ਕਹਿ ਦਿੰਦੇ ਖਿਚੜੀ ਬਣਾ ਦੇ, ਕਦੀ ਕੁਝ, ਮੇਰੇ ਸਾੜ ਪੈਣ ਡਿਆ ਵਾ। ਦਵਾਈਆਂ ਨਾਲ ਸਾੜ ਹੀ ਪੈਣਾ ਵਾ, ਹੋਰ ਕੀ ਹੋਣਾ ਵਾ?
ਦਵਾਈਆਂ ਖਾਈ ਜਾਂਦੀ ਆ, ਪਤਾ ਨਹੀਂ ਕਿੰਨਾ ਕੁ ਦਿਲ ਕਰਦਾ ਖਾਣ ਨੂੰ।
ਹੁਣ ਪਤਾ ਕੀ ਕਹਿਣ ਡੇ? ਮੈਨੂੰ ਦਵਾਈ ਨਹੀਂ ਲਿਆ ਕੇ ਦਿੰਦੇ, ਤੁਹਾਨੂੰ ਮਤਲਬ ਹੀ ਉਹ ਪੂਰਾ ਹੋ ਗਿਆ ਤੁਹਾਡਾ।
ਕਹਿੰਦੀ ਮੈਂ ਜੋਤ ਨੂੰ ਬੁਲਾ ਲੈਣਾ ਵਾ, ਮੈਂ ਉਹਨਾਂ ਨੂੰ ਇੱਥੇ ਬੁਲਾ ਲਈ।
ਮੈਂ ਵੀ ਮਨਾ ਕਰ ਆਈ ਆ।
ਬੁਲਾ ਲੈਣਾ ਜੋਤ ਨੂੰ ਇੱਥੇ।
ਜੇ ਮੈਂ ਕਿਹਾ ਦਵਾਈ ਦੀ ਲੋੜ ਆ ਤਾਂ ਜਾ ਕੇ ਲੈ ਆਓ, ਸਾਡੇ ਕੋਲ ਤਾਂ ਨਹੀਂ ਜਾਇਆ ਜਾਂਦਾ ਬਾਰ-ਬਾਰ। ਫਰਕ ਤੇ ਪੈਣ ਨਹੀਂ ਡਿਆ, ਕਿੰਨੀ ਕੁ ਦਵਾਈ ਲਿਆ ਲਿਆ ਦੇਈ ਜਾਈਏ?
ਉਹ ਦਵਾਈ ਦਾ ਮੈਨੂੰ ਨਹੀਂ ਪਤਾ, ਜੇ ਜੋਤ ਇੱਥੇ ਆਈ ਨਾ, ਉਹਨੂੰ ਚੰਗੀ ਤਰ੍ਹਾਂ ਜਵਾਬ ਦੇਵੀਂ।
ਹੁਣ ਤਾਂ ਮੈਂ ਚੰਗੀਆਂ ਸੁਣਾਉਂਗੀ, ਹੁਣ ਨਹੀਂ ਮੈਂ ਡਰਦੀ ਉਹਦੇ ਕੋਲੋਂ।
ਡਰਨਾ ਕਿਹੜੀ ਗੱਲੋਂ ਆ, ਸਭ ਤੁਹਾਡੇ ਨਾਲ ਹੋ ਗਿਆ ਹੁਣ।
ਆ ਚਲੋ, ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ।
ਉਹ ਮਿਲਦੀ ਮਿਲੇ, ਨਹੀਂ ਮਿਲਦੀ ਨਾ ਮਿਲੇ, ਆਪਾਂ ਸਿੱਧੇ ਮੂੰਹ ਨਹੀਂ ਬੁਲਾਉਣਾ ਉਹਨੂੰ।
ਇੱਕ ਨਾ ਮਾਤਾ ਦਾ ਫੋਨ ਬੰਦ ਕਰਨਾ ਵਾ। ਜਦੋਂ ਹੁੰਦਾ ਵਾ ਜੋਤ ਨੂੰ ਫੋਨ ਚੁੱਕ ਕੇ ਲਾ ਦਿੰਦੀ ਆ, ਇਹਦਾ ਫੋਨ ਬੰਦ ਕਰਾਓ।
ਉਹ ਸੰਦੀਪ, ਅਸੀਂ ਫੋਨ ਕਿਉਂ ਬੰਦ ਕਰਵਾਉਣਾ ਵਾ? ਜਿੱਦਾਂ ਦੇ ਇਹਦੇ ਹਾਲਾਤ ਵਾ ਨਾ, ਇਹਨੇ ਪਤਾ ਨਹੀਂ ਦੋ ਦਿਨ ਵਾ ਕਿ ਚਾਰ ਦਿਨ ਵਾ, ਪਤਾ ਨਹੀਂ ਕੀ ਹੋ ਜਾਣਾ ਇਹਨੂੰ।
ਉਹ ਫੋਨ ਕਰਨ ਨੂੰ ਚੰਗੀ ਭਲੀ ਆ ਉਹ, ਕੁਛ ਨਹੀਂ ਹੋਇਆ ਉਹਨੂੰ। ਉਹ ਜਾਣ ਕੇ ਕੰਮ ਦਾ ਬਹਾਨਾ ਲਾ ਦਿੰਦੀ ਆ।
ਉਹ ਨਹੀਂ
ਕੋਈ ਗੱਲ ਨਹੀਂ, ਮੈਂ ਮੰਜੀ ਤੇ ਪਈ ਆ, ਇਹਨਾਂ ਨੇ ਕਰ ਹੀ ਲੈਣਾ ਆਪੇ।
ਸੰਦੀਪ, ਬਹਾਨੇ ਨਹੀਂ ਆ ਲੱਭਦੀ, ਉਹਦੀ ਹਾਲਤ ਜ਼ਿਆਦਾ ਠੀਕ ਨਹੀਂ ਆ ਹੁਣ।
ਫਿਰ ਦਵਾਈ ਲਿਆ ਦਿਓ, ਤੁਹਾਨੂੰ ਤਰਸ ਆਉਣ ਡਿਆ ਤੇ।
ਉਹ ਤਰਸ ਨਹੀਂ ਆਉਣ ਡਿਆ, ਮੈਂ ਤੇ ਇਹ ਕਹਿਣ ਡਿਆ ਵਾਂ, ਆ ਕੇ ਤੇ ਜੋਤਨਾ ਨੂੰ ਪੈ ਜੇ।
ਉਹ ਕੁਛ ਨਹੀਂ ਕਹਿੰਦੀ, ਉਹ ਖਾ ਨਹੀਂ ਚੱਲੀ ਸਾਨੂੰ। ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਠੀਕ ਆ ਨਾ?
ਚੱਲ ਵੇਖੀ ਦੇਖੀ ਜਾਊਗੀ, ਪਈ ਰਹਿਣ ਜਿੱਥੇ ਪਈ ਆ।
ਕੋਈ ਗੱਲ ਨਹੀਂ, ਮੈਂ ਰੋਟੀ ਲਿਆਉਂਦੀ ਤੁਹਾਡੇ ਵਾਸਤੇ।
ਲਿਆ, ਉਧਰ ਵੀ ਰੋਟੀ ਦੇ ਦੀ, ਖਿਚੜੀ ਨਾ ਬਣਾਈ ਹੁਣ।
ਉਹ ਪੁੱਛਿਆ ਸੀ ਉਹਨੂੰ ਮੈਂ, ਕਹਿੰਦੇ ਨਹੀਂ ਖਾਣੀ ਮੈਂ ਰੋਟੀ।
ਇੱਦਾਂ ਕਰਨੀ ਆ, ਜੋਤ ਨੂੰ ਫੋਨ ਕਰਨੀ ਆ ਵੀ ਜੋਤ ਮੈਨੂੰ ਮਿਲ ਜਾ ਕੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਜੋਤ, ਕੀ ਹਾਲ? ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ ਪੁੱਤ, ਇੱਕ ਵਾਰੀ ਮੈਨੂੰ ਹਾਂ, ਸਿਹਤ ਕਿੱਥੇ ਠੀਕ ਆ ਪੁੱਤ।
ਸਿਹਤਾਂ ਠੀਕ ਨੇ?
ਇੱਕ ਮੈਨੂੰ ਮਿਲ ਜਾ ਇੱਕ ਵਾਰੀ ਆ ਕੇ, ਮੇਰਾ ਕੋਈ ਪਤਾ ਨਹੀਂ ਕਿਹੜੇ ਵੇਲੇ ਮੈਂ ਕੀ ਬਣਨਾ ਮੇਰੇ ਨਾਲ।
ਹਾਂਜੀ। ਕਿਉਂ, ਕੀ ਗੱਲ ਹੋਈ ਮੰਮੀ ਜੀ, ਜ਼ਿਆਦਾ ਢਿੱਲੇ ਹੋ?
ਜ਼ਿਆਦਾ ਹੀ ਆ ਤੇ ਪੁੱਛਦੇ ਹੀ ਨਹੀਂ ਆ, ਪੁੱਛਦੇ ਹੀ ਨਹੀਂ ਮੈਨੂੰ।
ਤੇ ਦਲਜੀਤ ਨਹੀਂ?
ਨਾ ਮੈਨੂੰ ਚੱਜ ਨਾਲ ਕੋਈ ਚੀਜ਼ ਦਿੰਦੇ ਆ ਨਾ ਕੁਛ। ਮੈਨੂੰ ਚਾਰ ਦਿਨ ਹੋ ਗਏ ਮੈਨੂੰ ਕੱਪੜੇ ਪਾਏ ਨੂੰ, ਕਿਤੇ ਕਹਿੰਦੇ ਨਹੀਂ ਵੀ ਲਾਹ ਦੇ ਧੋ ਦਈਏ, ਨਾ ਮੈਨੂੰ ਪੁੱਛਦੇ ਹੀ ਨਹੀਂ ਆ। ਕੀ ਕਰਾਂ ਪੁੱਤ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ।
ਦਵਾਈ ਦਵੂਈ ਹੈਗੀ ਆ ਤੁਹਾਡੇ ਕੋਲ ਖਾਣ ਵਾਸਤੇ?
ਦਵਾਈ ਉੱਦਣ ਹੀ ਲਿਆ ਕੇ ਦਿੱਤੀ ਹੁਣ ਤੇ ਉਹ ਪਿਛਲੀ ਖਾਈ ਜਾ ਪੁਰਾਣੀ ਦਵਾਈ ਜਿਹੜੀ ਆ। ਮੈਂ ਦੱਸ ਪੁਰਾਣੀ ਦਵਾਈ ਕੀ ਕਰਾਂ ਖਾ ਕੇ। ਹਾਂ।
ਅੱਛਾ, ਚਲੋ ਕੋਈ ਨੀ ਮੰਮੀ ਜੀ, ਮੈਂ ਇਹਨਾਂ ਨਾਲ ਕਰਦੀ ਆ ਗੱਲ ਤੇ ਫਿਰ ਮੈਂ ਹੋ ਸਕੇ ਤੇ ਅੱਜ ਹੀ ਆ ਜਾਊਂਗੀ ਤੁਹਾਨੂੰ ਮਿਲਣ।
ਹਾਂ
ਨਾਲੇ ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰੋ ਮਨ 'ਚ, ਤੁਸੀਂ ਢਿੱਲਾ ਹੋ ਹੀ ਜਾਂਦਾ ਵਾ, ਕੋਈ ਗੱਲ ਨੀ।
ਪੁੱਤ ਮੈਨੂੰ ਨਹੀਂ ਲੱਗਦਾ, ਮੈਂ ਪਤਾ ਬਹੁਤ ਜ਼ਿਆਦਾ ਹੀ ਸਰੀਰ ਖਰਾਬ ਆ ਮੇਰਾ, ਮੇਰੇ ਕੋਲ ਤਾਂ ਹਿੱਲਿਆ ਹੀ ਨਹੀਂ ਜਾਂਦਾ।
ਕੋਈ ਨੀ ਮੰਮੀ, ਤੁਸੀਂ ਰੈਸਟ ਕਰੋ ਤੇ ਮੈਂ ਆਉਂਦੀ ਆ ਫਿਰ, ਹੈਂ।
ਚੱਲ ਠੀਕ ਆ ਪੁੱਤ।
ਠੀਕ ਜੀ, ਓਕੇ।
ਚੰਗਾ। ਚੱਲ ਚੰਗਾ ਹੋ ਗਿਆ ਗੱਲ ਹੋ ਗਈ ਆ, ਹੁਣ ਆਏਗੀ ਤੇ ਸਹੀ, ਕੁਛ ਦੇਗੀ ਮੈਨੂੰ ਖਾਣ ਨੂੰ।
ਮੰਮੀ ਲੱਗਦਾ ਜ਼ਿਆਦਾ ਹੀ ਨਹੀਂ ਠੀਕ ਹੈਗੇ, ਨਹੀਂ ਤੇ ਇੰਨੀ ਗੱਲ ਉਹਨਾਂ ਨੇ ਮੂੰਹੋਂ ਥੋੜ੍ਹੀ ਕਹਿਣੀ ਸੀ। ਇੱਦਾਂ ਕਰਨੀ ਆ, ਮੰਮੀ ਜੇ ਮੰਨਦੇ ਆ ਤਾਂ ਵੀ ਠੀਕ ਆ, ਨਹੀਂ ਮੰਨਦੇ ਤਾਂ ਵੀ ਠੀਕ ਆ। ਇੱਕ ਵਾਰੀ ਜਾ ਕੇ ਨਾ ਪਿੰਡੋਂ ਹੋ ਹੀ ਆਉਂਦੀ ਆ, ਫਿਰ ਐਵੇਂ ਮਨ ਦੀਆਂ ਗੱਲਾਂ ਮਨ 'ਚ ਹੀ ਰਹਿ ਜਾਂਦੀਆਂ।
ਮੇਰੀ ਗੱਲ ਸੁਣ ਹਾਂ, ਆ ਕਿੱਧਰ ਦੀ ਤਿਆਰੀ ਹੋਣ ਡਈ ਆ?
ਹਾਂਜੀ।
ਕਿੱਥੇ ਜਾਣਾ ਅੱਜ?
ਤਿਆਰੀ ਮੰਮੀ ਜੀ ਕਿੱਧਰ ਦੀ ਹੋਣੀ ਆ, ਮੰਮੀ ਨਾ ਪਿੰਡ ਜ਼ਿਆਦਾ ਹੀ ਨਹੀਂ ਠੀਕ ਹੈਗੇ, ਤੇ ਅੱਗੇ ਤੇ ਪਰਮੀਤ ਦੀਦੀ ਹੋਣਾ ਕਰਕੇ ਮੈਨੂੰ ਕੋਈ ਫਿਕਰ ਨਹੀਂ ਸੀ ਹੁੰਦੀ, ਤੇ ਉਹਨਾਂ ਵੀ ਸਗੋਂ ਇੱਕ ਦੋ ਵਾਰੀ ਮੈਨੂੰ ਕਿਹਾ ਆ ਵੀ ਮੰਮੀ ਦਾ ਆ ਕੇ ਪਤਾ ਲੈ ਜਾ, ਤੇ ਮੈਂ ਗੌਰ ਨਹੀਂ ਕੀਤੀ ਗੱਲ ਦੀ।
ਹਾਂ,
ਅੱਜ ਮੰਮੀ ਨੇ ਆਪ ਫੋਨ ਕੀਤਾ ਆ, ਕਹਿੰਦੇ ਮੈਂ ਜ਼ਿਆਦਾ ਹੀ ਨਹੀਂ ਠੀਕ, ਮੈਨੂੰ ਇੱਕ ਦੋ ਵਾਰੀ ਆ ਕੇ ਤੇ ਮਿਲ ਜਾ।
ਮੇਰੀ ਸੁਣ ਗੱਲ, ਢਿੱਲਾ ਮੱਠਾ ਤੇ ਬੰਦਾ ਹੋ ਹੀ ਜਾਂਦਾ ਵਾ। ਤੇ ਜੇ ਤੂੰ ਜਾਣਾ ਵਾ ਨਾ, ਇੰਨਾ ਹੀ ਚਾਅ ਚੜਿਆ ਵਾ, ਤੇ ਬੈਗ ਆਪਣਾ ਪੈਕ ਕਰ ਤੇ ਪੱਕੀ ਚਲ ਜਾ ਉੱਥੇ। ਕੋਈ ਗੱਲ ਨਹੀਂ, ਸਾਨੂੰ ਵੀ ਪਤਾ ਹੋਊ ਵੀ ਰਹਿਣ ਗਈ ਪੱਕੀ। ਹੱਦ ਹੋ ਗਈ ਤੇਰੇ ਵਾਲੀ, ਜੇ ਬਿਮਾਰ ਹੋ ਹੀ ਗਈ ਆ ਤੂੰ ਤਾਂ ਖੇਡ ਖਿਡੌਣਾ ਬਣਾ ਲਿਆ ਵਾ। ਰੋਜ਼ ਮੈਂ ਪਿੰਡ ਜਾਣਾ, ਮੈਂ ਪਿੰਡ ਜਾਣਾ ਵਾ। ਜਿਹੜੇ ਘਰ ਬੈਠੇ ਉਹਨਾਂ ਇਲਾਜ ਕਰਾਉਣਗੇ।
ਮੰਮੀ ਜੀ ਘੜੀ ਦੀ ਘੜੀ ਜਾਣਾ ਆ, ਫੇਰਾ ਮਾਰ ਕੇ ਆ ਜਾਊਂਗੀ, ਮੈਂ ਰਹਿੰਦੀ ਨਹੀਂ ਹੈਗੀ।
ਤਾਂ ਹੀ ਤਾਂ ਤੈਨੂੰ ਮੈਂ ਕਹਿਣ ਡਈ ਆ ਵੀ ਪੱਕੀ ਚਲ ਜਾ, ਸਾਡੀ ਵੀ ਚਾਕ ਮੁੱਕ ਜੂਗੀ ਤੇ ਤੇਰੀ ਵੀ ਮੁੱਕ ਜੂਗੀ, ਤੂੰ ਵੀ ਪੇਕੇ ਜਾ ਕੇ ਬਹਿ ਜਾਏਂਗੀ।
ਮੰਮੀ ਜੀ ਇਦਾਂ ਤੇ ਨਾ ਕਰੋ, ਉਹ ਜ਼ਿਆਦਾ ਹੀ ਨਹੀਂ ਠੀਕ ਹੈਗੇ, ਤੇ ਮੈਂ ਕਿਹੜਾ ਉੱਥੇ ਜਾ ਕੇ ਬਹਿ ਰਹਿਣਾ ਆ, ਘੰਟੇ ਦੋ ਘੰਟੇ ਦੀ ਗੱਲ ਆ।
ਮੈਂ ਤੈਨੂੰ ਸੌ ਦੀ ਇੱਕੋ ਸੁਣਾਤੀ ਆ ਵੀ ਜੇ ਜਾਣਾ ਵਾ ਤੇ ਪੱਕੀ ਚੱਲ ਜਾ, ਨਹੀਂ ਤੇ ਚੁੱਪ ਕਰਕੇ ਬੈਠੀ ਰਹਿ। ਫੋਨ ਤੇ ਗੱਲਬਾਤ ਹੋ ਜਾਂਦੀ ਆ, ਕਿਤੇ ਗੋਲੀ ਨਹੀਂ ਵੱਜ ਚਲੀ ਤੇਰੀ ਮਾਂ ਨੂੰ। ਪਤਾ ਲੈਣ ਜਾਣਾ ਤੂੰ ਮੂੰਹ ਚੁੱਕਿਆ ਤਾਂ ਤੁਰ ਪਈ ਉਧਰ ਨੂੰ। ਆਂਢ ਗੁਆਂਢ ਵੀ ਕਹਿੰਦਾ ਹੋਣਾ ਵਾ, ਪਤਾ ਨਹੀਂ ਨਹੁੰ ਇਹਦੀ ਰੋਜ਼ ਕਿੱਥੇ ਜਾਂਦੀ ਆ। ਵੇਖ ਲਾ, ਸੋਚ ਵਿਚਾਰ ਲਾ ਵੀ ਕਿੱਦਾਂ ਕਰਨੀ ਆ।
ਮੰਮੀ ਕਿੱਦਾਂ ਦੀਆਂ ਗੱਲਾਂ ਡੇ ਆ ਕਰਨ, ਦੱਸ ਪਿੰਡ ਨਹੀਂ ਜਾਣਾ, ਜੇ ਜਾਣਾ ਆ ਤੇ ਪੱਕੀ ਰਹਿ ਪਾ। ਹੁਣ ਮਾਂ ਨੂੰ ਮਿਲਣ ਤੇ ਜਾਣਾ ਹੀ ਆ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇ ਮੈਂ ਭਰਾ ਭਰਜਾਈ ਕੋ ਕਿਹੜਾ ਮੂੰਹ ਲੈ ਕੇ ਜਾਣਾ ਵਾ। ਮੰਮੀ ਵੀ ਨਾ ਹੱਦ ਹੀ ਕਰਦੇ ਆ। ਇਹਨਾਂ ਨਾਲ ਗੱਲ ਕਰਦੀ ਆ, ਜੇ ਤੇ ਮੰਨ ਕੇ ਠੀਕ ਵਾ, ਨਹੀਂ ਤੇ ਫਿਰ ਨਾ ਜਾਊਂਗੀ।
ਵੇਖਾਂ ਕਿੱਡੀਆਂ ਚਾਤਰਗਿਰੀਆਂ ਕਰਦੀ ਆ, ਨਾ ਮੈਨੂੰ ਪੁੱਛਿਆ ਨਾ ਦੱਸਿਆ, ਚੁੱਪ ਕਰਕੇ ਕੱਪੜੇ ਪਾਉਣ ਡਈ ਆ, ਪੇਕੇ ਚੱਲੀ ਆ। ਮਾਂ ਨਹੀਂ ਠੀਕ, ਮਾਂ ਨੂੰ ਕਿੱਡੀ ਕੁ ਗੋਲੀ ਵੱਜੀ ਆ, ਉਹ ਤਾਂ ਬਿਮਾਰ ਹੀ ਰਹਿੰਦੀ ਆ। ਹੁਣ ਸਾਰੇ ਦਵਾਈਆਂ ਦਾਰੂ ਖਾ ਕੇ ਹੀ ਤੁਰਦੇ ਆ। ਐਡੀ ਕਿਹੜੀ ਗੱਲ ਆ ਵੀ ਤੂੰ ਹੀ ਜਾ ਕੇ ਦਵਾਈ ਮੂੰਹ 'ਚ ਪਾਉਣੀ ਆ, ਦੋ ਜਣੇ ਹੈਗੇ ਹੀ ਆ ਉੱਥੇ ਧਿਆਨ ਰੱਖਣ ਵਾਸਤੇ।
ਰਮਨ, ਕੀ ਗੱਲ ਹੋ ਗਈ, ਬੋਲਣ ਡਈ ਉੱਚੀ ਉੱਚੀ?
ਬੋਲਣਾ ਮੈਂ ਕੀ ਆ, ਆ ਵੱਡੀ ਨੂੰਹ ਆਪਣੀ ਦਾ ਕੰਮ ਵੇਖ ਲਓ, ਨਾ ਮੈਨੂੰ ਪੁੱਛਿਆ ਨਾ ਦੱਸਿਆ ਤੇ ਕੱਪੜੇ ਪਾਉਣ ਡਈ ਸੀਗੀ।
ਹਾਂ, ਕਿਤੇ ਜਾਣਾ ਸੀ ਉਹਨੇ?
ਪੇਕੇ ਚੱਲੀ ਆ, ਫੋਨ ਆਇਆ ਮੰਮੀ ਨੀ ਜ਼ਿਆਦਾ ਠੀਕ ਆ, ਤਾਂ ਆਖਣ ਡਈ ਆਣ ਕੇ ਮਿਲ ਜਾ। ਹੁਣ ਬੰਦਾ ਬਿਮਾਰ ਤੇ ਹੋ ਹੀ ਜਾਂਦਾ ਵਾ, ਇਹਦਾ ਮਤਲਬ ਇਹ ਥੋੜਾ ਤੀਜੇ ਦਿਨ ਪਾਏ ਕੱਪੜੇ ਤੇ ਚੱਲ ਪੇਕਿਆਂ ਨੂੰ।
ਉਹ ਚੱਲ ਤੂੰ ਜਾਣ ਦੇਣਾ ਜੇ ਨਹੀਂ ਠੀਕ ਤੇ।
ਤੇ ਪੁੱਛ ਤੇ ਲੈਂਦੀ ਮੈਨੂੰ, ਚੱਲ ਜਾਂਦੀ ਫਿਰ।
ਪੁੱਛਿਆ ਨਹੀਂ?
ਨਾਲੇ ਮੈਂ ਰੋਜ਼-ਰੋਜ਼ ਨਹੀਂ ਜਾਣ ਦੇਣਾ, ਮੈਂ ਤਾਂ ਹੁਣ ਨਾ ਗੱਲ ਮੁਕਾਈ ਆ। ਮੈਂ ਕਿਹਾ ਜੇ ਜਾਣਾ ਨਾ ਤੇ ਪੱਕੀ ਚੱਲ ਜਾ। ਇਹ ਝੂਠ ਪੁੱਛਿਆ ਨਹੀਂ, ਇਹ ਝੂਠ ਬੋਲ ਕੇ ਜਾਂਦੇ ਆ।
ਉਹਨੇ ਤੈਨੂੰ ਪੁੱਛਿਆ ਨਹੀਂ?
ਜਿੱਦਣ ਸ਼ਹਿਰ ਨਹੀਂ ਦੋਵੇਂ ਜਾਣੇ ਗਏ, ਮੁੰਡਾ ਤੁਹਾਡਾ ਆਂਦਾ ਸੀ ਬੀ ਲੈਣ ਚੱਲਿਆ ਵਾਂ, ਬੀ ਬਾ ਲੈਣ ਨਹੀਂ ਗਏ, ਇਹ ਦੋਵੇਂ ਜਣੇ ਉੱਥੇ ਪਹੁੰਚੇ ਸੀ।
ਆਹੋ। ਹਾਂ ਹਾਂ। ਮੈਨੂੰ ਤਾਂ ਕਹਿਣ ਡਿਆ ਸੀ ਵੀ ਡੈਡੀ ਬੀ ਲੈ ਕੇ ਤੇ ਅਸੀਂ ਆ ਜਾਣਾ ਵਾ ਛੇਤੀ।
ਇਹੋ ਤਾਂ ਗੱਲਾਂ ਵਾ, ਓਲਾ ਰੱਖਦੇ ਆ। ਇਹ ਗੱਲਾਂ ਕਰਨ ਡਏ ਸੀ ਦੋਵੇਂ ਜੀ ਤੇ ਨਿੱਕੀ ਨੇ ਲਿਆ ਸੁਣ, ਉਹਨੇ ਜਾ ਕੇ ਫਿਰ ਮੈਨੂੰ ਦੱਸਿਆ ਵੀ ਮੰਮੀ ਇਹ ਨਾ ਆਪਣੇ ਪਿੰਡੋਂ ਹੋ ਕੇ ਆਈ ਆ ਤੇ ਕਹਿਣ ਡਏ ਸੀ ਭਰਾ ਭਰਜਾਈ ਖਰੇ ਬਾਹਰ ਹੀ ਨਹੀਂ ਨਿਕਲੇ, ਮਿਲੇ ਹੀ ਨਹੀਂ ਇਹਨਾਂ ਨੂੰ।
ਅੱਛਾ।
ਤੇ ਆਪਣੀ ਇੱਜ਼ਤ ਆਪੇ ਘਟਾਉਣੀ ਆ, ਜੇ ਇੱਜ਼ਤ ਮਾਨ ਨਾ ਜਾਣ ਤੇ ਚੰਗੇ ਰਹਿਣ।
ਤੇ ਜੇ ਸਾਨੂੰ ਉਦਣ ਪੁੱਛ ਕੇ ਜਾਂਦੇ ਤੇ ਅਸੀਂ ਕੀ ਕਹਿਣਾ ਸੀ ਵੀ ਨਾ ਜਾਓ ਤੁਸੀਂ।
ਹੁਣ ਨਹੀਂ ਮੈਂ ਜਾਣ ਦੇਣਾ, ਚੁੱਪ ਕਰਕੇ ਨਾ ਤੇ ਬੈਠੀ ਰਵੇ ਇੱਥੇ।
ਉਹ ਚੱਲ ਜਾਣ ਤੇ ਜੇ ਨਹੀਂ ਠੀਕ ਉਹਦੀ ਮੰਮੀ ਤੇ।
ਹਾਏ ਹਾਏ, ਚਾਰ ਦਿਨ ਤਾਂ ਹੋਏ ਨਹੀਂ ਆਇਆਂ ਨੂੰ, ਇਹਨੇ ਜਾ ਕੇ ਕੀ ਕਰਨਾ ਵਾ?
ਅਕਸਰ ਉਹਨੂੰ ਪਤਾ ਲੱਗਾ ਹੀ ਹੋਊਗਾ।
ਆ ਦਿਨ ਦੇ ਵਿੱਚ ਪੰਜ ਪੰਜ ਵਾਰਾਂ ਤੇ ਇੱਕ ਦੂਜੀ ਨੂੰ ਫੋਨ ਕਰਦੀਆਂ ਵਾ, ਪਾਣੀ ਪੀਤਾ ਵਾ ਮੰਮੀ, ਦਵਾਈ ਖਾਧੀ ਆ, ਰੋਟੀ ਖਾਧੀ ਆ। ਇੱਕ ਦਾ ਫੋਨ ਅੱਗ ਲੱਗਣੇ ਜਿਹੜੇ ਨਾ ਘਰ ਦਾ ਬੇੜਾ ਕਰਕੇ ਇਹ ਕਰਨ ਡਏ ਆ। ਤੁਸੀਂ ਨਾ ਕੋਈ ਗੱਲ ਨਾ ਕਰਿਓ ਤੇ ਜੋਬਨ ਨੂੰ ਸਮਝਾ ਦਿਓ ਵੀ ਜਿਹੜੀ ਉਹ ਸਿਰ ਤੇ ਚੜੀ ਆ ਨਾ ਉਹਨੂੰ ਹਟਾ ਲਾ, ਮਨ ਮਰਜ਼ੀਆਂ ਮੈਂ ਨਹੀਂ ਚੱਲਣ ਦੇਣੀਆਂ ਇੱਥੇ।
ਉਹ ਕ- ਕਸੂਰ ਤੇ ਜੋਬਨ ਦਾ ਵੀ ਹੈਗਾ, ਜੇ ਉਹਨੇ ਜਾਣਾ ਸੀ ਤੇ ਉਹਨੂੰ ਕਹਿੰਦਾ ਵੀ ਮੰਮੀ ਨੂੰ ਪੁੱਛ ਲਾ ਜਾਂ ਡੈਡੀ ਨੂੰ ਪੁੱਛ ਲਾ।
ਮੈਨੂੰ ਉਦਣ ਕਹਿੰਦਾ ਵੀ ਸਮਾਨ ਇਹਦਾ ਲਿਆਉਣ ਵਾਲਾ ਵਾ, ਤੇ ਲਿਆਏ ਤਾਂ ਕੁਛ ਵੀ ਨਹੀਂ, ਖਾਲੀ ਹੱਥ ਘਰ ਆ ਗਏ।
ਉਹ ਇਹ ਸਮਾਨ ਸਮੂਨ ਕੀ ਲਿਆਉਣਾ ਸੀ, ਇਹ ਫਿਰ ਗਏ ਹੀ ਉੱਥੇ ਕਿ।
ਤੇ ਮਾਂ ਨੂੰ ਪੱਕੀ ਇੱਥੇ ਲੈ ਆਵੇ ਕੇ।
ਤੀਜੇ ਦਿਨ ਤਾਂ ਜਾਣਾ ਹੁੰਦਾ ਇਹਨੇ, ਤੇ ਨਾਲੇ ਇਹਦੀ ਵੀ ਝਾਕ ਮੁੱਕ ਜੂਗੀ ਵੀ ਪੇਕੇ ਜਾਣਾ ਵਾ।
ਚੱਲ ਵੇਖ ਲੈ ਮਰਜ਼ੀ ਆਪਣੀ, ਜਾਣ ਦੇਣਾ ਕਿ ਨਹੀਂ ਜਾਣ ਦੇਣਾ ਤੂੰ।
ਮਰਜ਼ੀ ਕੀ ਵੇਖਣੀ ਆ, ਮੈਂ ਕਹਿ ਹੀ ਆ ਉਹਨੂੰ ਨਹੀਂ ਜਾਣਾ ਤਾਂ ਨਹੀਂ ਜਾਣਾ। ਇਹਦੇ ਵੱਲ ਵੇਖ ਕੇ ਦੂਜੀ ਭੂਵੇ ਚੜੂ, ਉਹ ਵੀ ਕਹੂਗੀ ਵੀ ਰੋਜ਼ ਹੀ ਜਾਣਾ ਮੈਂ।
ਚੱਲ ਠੀਕ ਆ ਫਿਰ। ਆਹੋ, ਉਹ ਵੀ ਵੇਖਣ ਡਈ ਇਹਦੇ ਕਾਰਨਾਮੇ ਕੀ ਕਰਦੀ ਫਿਰਦੀ ਆ।
ਇਹੋ ਘਰ ਹੀ ਕੰਮ ਆਉਣਾ। ਸਿਆਣੇ ਸੱਚ ਹੀ ਕਿਹਾ ਨਾ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ। ਅਕਸਰ ਇਹੋ ਘਰ ਹੀ ਕੰਮ ਆਉਣਾ ਵਾ, ਉਹਨਾਂ ਨੇ ਨਹੀਂ ਚੱਲਣਾ।
ਓਏ ਇਹ ਸਮਝਦੀ ਨਹੀਂ ਨਾ ਇਸ ਗੱਲ ਨੂੰ।
ਸਮਝਣਾ ਪੈਣਾ ਵਾ, ਕਿੰਨਾ ਕੁ ਚਿਰ ਨਾ ਸਮਝਣਗੀਆਂ। ਤੁਸੀਂ ਨਾ ਮੇਰੀ ਕਿਸੇ ਗੱਲ ਵਿੱਚ ਵੀ ਆਇਓ ਤਾਂ ਮੁੰਡੇ ਨੂੰ ਬਾਹਰ ਸਮਝਾ ਦਿਓ ਮਿਲੂਗਾ ਤੇ ਵੀ ਕਿਤੇ ਨੀ ਗਾ ਜਾਣਾ।
ਚੱਲ ਮਰਜ਼ੀ ਕਰ। ਠੀਕ ਆ।
ਮੈਨੂੰ ਸਾਰਾ ਪਤਾ ਵਾ, ਇਹਨੇ ਮਾੜੇ ਜੇ ਨਾ ਗਲੇਡੂ ਸੁੱਟਣੇ ਉਹਦੇ ਗਾੜੀ ਵੀ ਮੈਂ ਪਿੰਡ ਜਾਣਾ ਵਾ, ਮੰਮੀ ਨਹੀਂ ਠੀਕ। ਉਹਨੇ ਉਸੇ ਵੇਲੇ ਚੁੱਕਣਾ ਇਹਨੂੰ ਤੇ ਤੁਰ ਪੈਣਾ ਵਾ। ਬੰਦਾ ਪਨੀਰੀ ਵੇਖੇ ਵੀ ਲੋਕੀ ਬੀਜਣ ਡਏ ਆ, ਘਰਾਂ ਦੇ ਕੰਮ ਕਰਨ ਡਏ ਆ। ਨਾ ਕੰਮ ਵੱਲ ਤਾਂ ਧਿਆਨ ਹੀ ਨਹੀਂਗਾ, ਇੱਕ ਦੂਜੇ ਦਾ ਸਾਣ ਹੀ ਕਰਨਾ। ਮੈਂ ਨਹੀਂ ਕਰਨਾ ਉਹ ਕਰ ਲੇ, ਉਹਨੇ ਨਹੀਂ ਕਰਨਾ ਤੇ ਮੈਂ ਨਹੀਂ ਕਰਨਾ। ਬਸ ਇਹੋ ਕੁਝ ਹੀ ਆ ਸਾਡੇ ਘਰ ਤੇ। ਪਰ ਕੋਈ ਨਹੀਂ, ਹੁਣ ਅੱਜ ਤੇ ਨਾ ਮੈਂ ਵੇਖੂੰਗੀ ਭਲਾ ਵੀ ਇਹ ਕਿੱਦਾਂ ਜਾਂਦੀ ਹੈ, ਜਾਂ ਇਹ ਜਾਊਗੀ ਤੇ ਜਾਂ ਇਸ ਘਰ 'ਚ ਰਹੂਗੀ।
ਬੋਲਦੇ ਨਹੀਂ ਤੁਸੀਂ, ਇੱਥੇ ਕੰਮ ਲੱਗੇ ਜੇ ਤੇ ਮੈਂ ਘਰ ਰੋਟੀ ਵੱਲੋਂ ਉਡੀਕਣ ਦੀ।
ਉਹ ਕੋਈ ਨਹੀਂ, ਮੈਂ ਕਿਹਾ ਚੱਲ ਪੱਠੇ ਵੱਢੇ ਸੀਗੇ ਤੇ ਪੈਲੀ ਚੋਂ ਲਿਆਉਣ ਵਾਲੇ, ਤੇ ਮੈਂ ਕਿਹਾ ਚੱਲ ਨਾਲੇ ਕੁਤਰ ਲੈਣਾ ਨਾਲ ਹੀ।
ਅੱਛਾ, ਚਲੋ ਕੋਈ ਨਹੀਂ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਆ?
ਗੱਲ ਇਦਾਂ ਵਾ ਵੀ ਉਦੋਂ ਤੁਹਾਨੂੰ ਦੱਸਿਆ ਨਹੀਂ ਸੀ ਪਰਮੀਤ ਦੀਦੀ ਦਾ ਫੋਨ ਆਇਆ ਤੇ ਮੰਮੀ ਉਦੋਂ ਵੀ ਨਹੀਂ ਠੀਕ, ਤੇ ਫਿਰ ਜ਼ਿਆਦਾ ਗੌਰ ਨਹੀਂ ਕੀਤਾ ਵੀ ਕੋਈ ਗੱਲ ਨਹੀਂ ਜੀ ਹਨਾ ਵੀ ਹੋ ਜਾਣਗੇ ਠੀਕ ਦਵਾਈ ਦਵਾਈ ਖਾ ਕੇ।
ਆਹੋ।
ਤੇ ਅੱਜ ਨਾ ਮੰਮੀ ਨੇ ਆਪ ਫੋਨ ਕੀਤਾ ਸੀ ਤੇ ਕਹਿੰਦੇ ਵੀ ਮੈਂ ਪਤਾ ਨਹੀਂ ਇੱਕ ਦਿਨ ਆ ਕੇ ਦੋ ਦਿਨ ਆ, ਤੂੰ ਆ ਕੇ ਮਿਲ ਜਾ ਮੈਨੂੰ, ਵੀ ਜ਼ਿਆਦਾ ਢਿੱਲੇ ਆ।
ਅੱਛਾ।
ਤੇ ਡਈ ਹਾਂ ਤਿਆਰੀ ਕਰਨ ਤੇ ਮੈਂ ਕਿਹਾ ਚੱਲ ਹੋ ਆਉਂਦੀ ਆ, ਤੇ ਮੰਮੀ ਆ ਗਏ ਸੀਗੇ ਤੇ ਕਹਿੰਦੇ ਵੀ ਜੇ ਜਾਣਾ ਵਾ ਤੇ ਫਿਰ ਪੱਕੀ ਚੱਲ ਜਾ, ਉੱਦਾਂ ਨਹੀਂ ਜਾਣਾ ਹੈਗਾ।
ਲੈ ਤੇ ਇਹ ਕਿਹੜੀ ਗੱਲ ਹੋਈ? ਹੁਣ ਪਤਾ ਲੈਣ ਤੇ ਜਾਣਾ ਹੀ ਆ ਕਿ ਨਹੀਂ? ਕੋਈ ਗੱਲ ਨਹੀਂ, ਫਿਕਰ ਨਾ ਕਰੋ। ਮੰਮੀ ਨੂੰ ਮੈਂ ਕਹਿਣਾ, ਮੈਨੂੰ ਪੱਠੇ ਕੁਤਰ ਲੈਣ ਦਿਓ, ਜੇ ਕਹੋ ਤਾਂ ਪਹਿਲਾਂ ਚੱਲ ਜਾਂਦੇ ਆ।
ਮੈਂ ਸਗੋਂ ਕਹਿੰਦੀ ਆ ਵੀ ਮੰਮੀ ਨੂੰ ਤੇ ਕਹਿਣਾ ਹੀ ਆ ਤੁਸੀਂ, ਡੈਡੀ ਨਾਲ ਗੱਲ ਕਰਕੇ ਵੇਖ ਲਓ। ਹਾਂ, ਜੇ ਡੈਡੀ ਮੰਨਦੇ ਆ ਤੇ ਫਿਰ ਚੱਲ ਜਾਂਦੇ ਆ, ਮੰਮੀ ਨੇ ਨਹੀਂ ਜਾਣ ਦੇਣਾ, ਐਵੇਂ ਤੁਹਾਨੂੰ ਵੀ ਮੇਰੇ ਕਰਕੇ ਗੱਲਾਂ ਸੁਣਾਉਣਗੇ।
ਤੁਸੀਂ ਫਿਕਰ ਨਾ ਕਰੋ, ਮੈਨੂੰ ਪੱਠਿਆਂ ਦਾ ਕੰਮ ਨਿਬੇੜ ਲੈਣ ਦਿਓ, ਮੈਂ ਆ ਗਿਆ, ਤੁਸੀਂ ਘਰ ਚਲੋ ਹੁਣੇ।
ਠੀਕ।
ਮੈਂ ਆ ਗਿਆ, ਮੰਮੀ ਨਾਲ ਕਰਦਾ ਗੱਲ।